ਇਹ ਯੋਧ ਨਸ਼ਾ ਵਿਰੋਧ ਪੰਜਾਬ ਸਰਕਾਰ ਵੱਲੋਂ ਜਿਹੜੀ ਮਹਿਮ ਚਲਾਈ ਗਈ ਏ ਉਸ ਵੱਲੋਂ ਕੱਲ ਸਾਡੇ ਫਰੀ ਕੋਟ ਪੁਲਿਸ ਨੂੰ ਸਟੈਂਪ ਉਹ ਵਧੀਆ ਇੱਕ ਕਾਮਯਾਬੀ حاصل ਹੋਈ ਜਦੋਂ ਸਾਡਾ ਏਐਸਸੀ ਤੇਜ ਸਿੰਘ ਫਰੀ ਕੋਟ ਟੌਂਡੀ ਰੋਡ ਕੋਲ ਨਾਕਾਬੰਦੀ ਕੀਤੀ ਸੀ ਤਾਂ ਕੌਨਟਰ ਇੰਟੈਲੀਜੈਂਸ ਦੀ ਟੀਮ ਉੱਥੇ ਇਕੱਠੇ ਹੋ ਕੇ ਇੱਕ ਇਨਫੋਰਮੇਸ਼ਨ ਇਕੱਠੀ ਸਾਂਝੀ ਹੁੰਦੀ ਏ ਇਹ ਜਿਸ ਦੇ ਵਿੱਚ ਇੱਕ ਮਲਕ ਸਿੰਘ ਵਾਸੀ ਦੀਪ ਸਿੰਘ ਵਾਲਾ ਜੋ ਜੇਲ ਵਿੱਚ ਪੌਸ ਪੈਸਕੋ ਕੰਪਨੀ ਇੱਕ ਹੈਗੀ ਪਿਛਲੇ 2 ਸਾਲਾਂ ਤੋਂ ਜੇਲ ਵਿੱਚ ਡਿਊਟੀ ਦੇ ਤਨਾਲ ਸੀ ਤਾਂ ਇੱਕ ਇਨਫਾਰਮੇਸ਼ਨ ਸ਼ੇਅਰ ਕੀਤੀ ਜਾਂਦੀ ਹੈ ਵੀ ਇਹ ਅੱਜ ਜਿਹੜੇ ਕਾਫੀ ਮਾਤਰਾ ਦੇ ਵਿੱਚ ਹੈਰਨ ਲੈ ਕੇ ਜੇਲੋਂ ਜਾ ਰਿਹਾ ਤੇ ਇਸ ਨੂੰ ਜੇ ਮੌਕੇ ਤੇ ਰਾਉਂਡ ਅਪ ਕੀਤਾ ਜਾਇਆ ਤਾਂ ਇਸ ਤੋਂ ਹੈਰਨ ਬਰਾਮਦ ਹੋ ਸਕਦੀ ਹੈ ਤਾਂ ਜਦੋਂ ਇਸ ਨੂੰ ਰਾਉਂਡ ਅਪ ਕਰਕੇ ਇਸ ਦੀ ਕਾਰ ਦੀ ਤਲਾਸ਼ੀ ਕੀਤੀ ਗਈ ਤਾਂ ਇਸ ਤੋਂ 100 ਗ੍ਰਾਮ ਹੈਰਨ 50 ਗ੍ਰਾਮ ਅਫੀਮ ਤੇ ਇੱਕ i20 ਕਾਰ ਜਿਹੜੀ ਇਸ ਤੋਂ ਉੱਥੇ ਮੌਕੇ ਤੇ ਬਰਾਮਦ ਕੀਤੀ ਗਈ ਹੈ ਤੇ ਇਸ ਤੇ ਇਸ ਦੇ ਵਿੱਚ ਇਹ ਦੱਸਣਯੋਗ ਹੈ ਕਿ ਇਹ ਪਿਛਲੇ ਡੇਟ 2 ਸਾਲਾਂ ਦੇ ਵਿੱਚ ਜੇਲ੍ਹ ਡਿਪਾਰਟਮੈਂਟ ਵਿੱਚ ਬਤੌਰ ਪੈਸਕੋ ਕੰਪਨੀ ਵੱਲੋਂ ਤਾਇਨਾਤ ਹੈ ਤੇ ਜਿਹੜਾ ਇਹ ਐਕ ਸਰਵਿਸਮੈਨ ਪਹਿਲਾਂ ਫੌਜ ਚ ਰਹਿ ਰਿਹਾ ਹੋ ਕੇ ਇਹ ਦੁਬਾਰਾ ਪੈਸਕੋ ਕੰਪਨੀ ਥਰੂ ਜਿਹੜਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀ ਤੇ ਹੁਣ ਇਸ ਨੂੰ ਅੱਜ ਮਾਂਜੂ ਕੋਰਟ ਦੇ ਵਿੱਚ ਅਸੀਂ ਪੇਸ਼ ਕਰ ਰਹੇ ਹਾਂ ਤੇ ਇਸ ਦਾ ਰਿਮਾਂਡ ਲੈ ਕੇ ਇਸ ਤੋਂ ਸਖਤੀਆਂ ਪੁੱਛ ਕੇ ਕਰਾਂਗੇ ਕਿ ਇਹ ਕਿਸ ਤੋਂ ਹੈਰਨ ਲੈ ਕੇ ਆਇਆ ਸੀ ਤੇ ਅੱਗੇ ਜੇਲ੍ਹ ਦੇ ਵਿੱਚ ਇਹਦਾ ਕੀ ਨੈਟਵਰਕ ਹੈ ਕਿਸ ਦੇ ਕਹਿਣ ਤੇ ਇਹ ਸਪਲਾਈ ਕਰਦਾ ਹੈ ਤੇ ਅੰਦਰ ਕਿਹਨੂੰ ਸਪਲਾਈ ਕਰਦਾ ਤੇ ਉਹਨਾਂ ਨੂੰ ਅਸੀਂ ਨੋਮੀਨੇਟ ਕਰਕੇ ਜੇਲ੍ਹ ਚ ਲੈ ਕੇ ਆਵਾਂਗੇ ਤੇ ਜਿਹੜੀ ਸਖਤੀਆਂ ਪੁੱਛਿਸ਼ ਕਰਕੇ ਅਗਲੀ ਕਾਰਵਾਈ ਅਮਰੋਚਨ ਕੇਸ ਆਫ ਦੇ ਡਿਸੀਜਰ ਇਹ ਇਹ ਕਨਸਟੇਬਲ ਸੀ ਇਹ ਜਿਵੇਂ ਪੈਸਕੋ ਕੰਪਨੀ ਵੱਲੋਂ ਇਹਨਾਂ ਨੂੰ ਪੱਤੀ ਕੀਤਾ ਗਿਆ ਪ੍ਰਾਈਵੇਟ ਤੌਰ ਤੇ ਜਿਹੜੇ ਹੁੰਦੀ ਹੈ ਰੈਗੂਲਰ ਪੋਸਟਿੰਗ ਹੁੰਦੀ ਪੈਸਕੋ ਕੰਪਨੀ ਦੇ ਜਿਹੜੇ ਸਕਿਉਰਟੀ ਬਤੌਰ ਸਕਿਉਰਟੀ ਇਹਨਾਂ ਰੱਖਿਆ ਤੇ ਇਹ ਹੁਣ ਅੱਗੇ ਸਾਡੀ ਇਨਵੈਸਟੀਗੇਸ਼ਨ ਚ ਆਏਗਾ ਵੀ ਇਹ ਅੰਦਰ ਕਿਵੇਂ ਸਪਲਾਈ ਕਰਦੇ ਕਿ ਇਹਦੀ ਜੇਲ੍ਹ ਦੇ ਅੰਦਰ ਡਿਊਟੀ ਸੀ ਜਾਂ ਬਾਹਰ ਸੀ ਇਹ ਇਹਨਾਂ ਅੰਦਰ ਕਿਸ ਤਰ੍ਹਾਂ ਇਹ ਤੇ ਇਸ ਤੋਂ ਪਹਿਲਾਂ ਕਿੰਨੀ ਵਾਰੀ ਇਹ ਇਸ ਨੂੰ ਪਹਿਲਾਂ ਰਿਪੋਰਟ ਕਰ ਚੁੱਕਾ ਹੈ ਇੱਕ ਹੁਣ ਇਸ ਨੂੰ ਪੁੱਛ ਕੇ ਚ ਦਾ ਇੱਕ 파ਟ ਤੇ ਰਮਾਂਡਦਾਰਾਂ ਨੇ ਤਪਸ਼ ਕੀਤੀ ਜਾਈ ਬਿਲਕੁਲ ਜੇ ਇਹਨੇ ਜੇਲ ਦੇ ਅੰਦਰ ਸਪਲਾਈ ਕਰਨੀ ਤਾਂ ਨੇਚਰਲੀ ਉਹ ਅੰਦਰ ਇਨ ਦਾ ਨੈਟਵਰਕ ਹੋਏਗਾ ਤੇ ਉਹ ਅਸੀਂ ਰਮਾਂਡਦਾਰਾਂ ਜਿਹੜਾ ਉਹਨਾਂ ਨੂੰ ਜੇ ਜਿਹੜਾ ਵੀ ਇਹਦਾ ਨੈਟਵਰਕ ਅੰਦਰ ਹੋਏਗਾ ਤੇ ਅਸੀਂ ਮੋਨੀਟਰ ਕਰਾਂਗੇ ਤੇ ਉਹ ਸਾਰਾ ਨੈਟਵਰਕ ਬ੍ਰੇਕ ਕਰਾਂਗੇ ਅੰਦਰਲਾ ਵੀ ਨੈਟਵਰਕ ਤੇ ਬਾਹਰਲਾ ਵੀ ਜਿਹੜੇ ਬਾਹਰੋਂ ਜਿੱਥੋਂ ਸਪਲਾਈ ਸਾਰੇ ਇੱਕ ਇੱਕ ਦੇ ਕੰਮ ਵਿਚ ਆ ਰਹੇ ਆ ਨਾਾਰੇ ਜਿਹੜੇ ਹੈਗੇ ਆ ਅ ਨਸ਼ੀਲਾ ਪਦਾਰਥ ਮਿਲਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਜੇਲ੍ਹ ਦੇ ਵਿੱਚੋਂ ਕਿਵੇਂ ਕੀਤੀ ਜਾ ਰਹੀ ਹੈ ਦੇਖੋ ਜੇਲ੍ਹ ਡਿਪਾਰਟਮੈਂਟ ਵੱਲ ਲਗਾਤਾਰ ਤਾਂ ਇਹਦੇ ਤੇ ਜੇਲ੍ਹ ਵਿੱਚ ਸਰਚ ਕੀਤੀ ਜਾਂਦੀ ਹੈ ਸਾਡੇ ਜਿਹੜੀ ਸਾਡੀ ਪੁਲਿਸ ਨੂੰ ਨਾਲ ਲੈ ਕੇ ਕਈ ਵਾਰਾਂ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ ਬਟ ਫਿਰ ਵੀ ਜਿਹੜਾ ਜੇਲ੍ਹ ਦੇ ਵਿੱਚ ਇਹ ਆਪਣੇ ਤਰੀਕੇ ਨਾਲ ਜਿਹੜੇ ਇਹ ਲੋਕ ਹੁੰਦੇ ਨੇ ਜਾਂ ਕੋਈ ਕੈਦੀ ਨੇ ਕੋਈ ਨਾ ਕੋਈ ਅਟੈਂਪਟ ਕਰਦੇ ਨੇ ਕਿਸ ਤਰ੍ਹਾਂ ਦਿਮਾਗ ਲਾਉਂਦੇ ਨੇ ਵੇ ਕਿ ਇਸ ਤਰ੍ਹਾਂ ਸੀ ਅੰਦਰ ਸਪਾਈ ਜਿਸ ਤਰ੍ਹਾਂ ਇਹ ਹੁਣ ਜਿਹਨੂੰ ਆਪਾਂ ਕਹਿੰਦੇ ਬਲੈਸ਼ਿਪ ਸਾਡੇ ਜਿਹੜੀ ਪੈਸਕੋ ਕੰਪਨੀ ਦਾ ਹੀ ਤੇ ਮੁਲਾਜ਼ਮ ਆ ਆਪ ਹੀ ਇਸ ਨੂੰ ਸਪਾਈ ਕਰ ਰਿਹਾ ਸੀ ਤੇ ਇਹ ਬੜੀ ਮਾੜੀ ਫਿਰ ਹਾਲ ਇਕੱਲਾ ਹੀ ਹੈ ਸਰ ਇਹਦੇ ਨਾਲ ਹੋਰ ਵੀ ਕੁਝ ਹੋ ਸਕਦਾ ਨਹੀਂ ਦੇਖੋ ਇਹ ਹੁਣ ਅੱਜ ਇਹਨੂੰ ਅਸੀਂ ਪੇਸ਼ ਕਰ ਰਹੇ ਹਾਂ ਰਮਾਨ ਤੇ ਲੈ ਕੇ ਇਹਨੂੰ ਪੁੱਛ ਕੇ ਇਸ ਕਰਾਂਗੇ ਵੀ ਇਹਦਾ ਪ੍ਰੋਪਰ ਜਿਹੜਾ ਇਹਦਾ ਜਿਹੜਾ ਨੈਟਵਰਕ ਇਹ ਬ੍ਰੇਕ ਕਰਾਂਗੇ ਤੇ ਜਿਹੜਾ ਬੈਕਵਰਡ ਫਾਰਵਰਡ ਜਿਨੂੰ ਕਹਿ ਦਿੰਦੇ ਆ ਜਿਹੜਾ ਇਹਨੇ ਅੰਦਰ ਸਪਾਈ ਕਰਨ ਵਾਲੇ ਤੇ ਜਿਹੜੇ ਬਾਹਰੋਂ ਕਿੱਥੋਂ ਸਪਲਾਈ ਹੋਈ ਉਹ ਉਸ ਨੂੰ ਅਸੀਂ ਬ੍ਰੇਕ ਕਰਾ ਸਰ ਇਹਦਾ ਕਾਬੂ ਕੀਤਾ ਗਿਆ ਕਿੱਥੋਂ ਕਾਬੂ ਕੀਤਾ ਗਿਆ ਕਿ ਡਿਊਟੀ ਤੇ ਜਾ ਰਿਹਾ ਸੀ ਕਿ ਆ ਰਿਹਾ ਸੀ ਹਾਂ ਬਿਲਕੁਲ ਨਹੀਂ ਉਸ ਟਾਈਮ ਵਰਦੀ ਪਾਈ ਹੋਈ ਸੀ ਜਦੋਂ ਇਹਨੂੰ ਅਧਿਕਾਰ ਤੇ ਆ ਰਿਹਾ ਸੀ ਇਹਨੂੰ ਡਿਊਟੀ ਡਿਊਟੀ ਤੋਂ ਜਾਣ ਟਾਈਮ ਇਹਨੂੰ ਠੀਕ ਹੈ ਕਾਬੂ ਕੀਤਾ